ਹਾਂਜੀ ਸਰ, ਕੀ ਮਾਮਲਾ ਜੀ ਇਹ?
ਇੱਕ ਅ, ਲੜਕੀ ਨਾਬਾਲਗ ਸੀਗੀ ਜਿਹਦੀ ਪੰਦਰਾਂ ਸਾਲ ਨੌਂ ਮਹੀਨੇ ਕੁਝ ਉਮਰ ਸੀਗੀ, ਉਹ ਜਿਹਨੂੰ ਕੋਈ ਬਰਗਲਾ ਕੇ ਧਮਕਾ ਕੇ ਘਰੋਂ ਲੈ ਗਿਆ ਸੀਗਾ। ਉਹਦੇ ਤਹਿਤ ਉਹਦੀ ਪੀੜਤ ਦੀ ਮਾਤਾ ਦੇ ਬਿਆਨਾਂ ਤੇ ਮੁਕੱਦਮਾ ਨੰਬਰ ਪੱਚੀ ਦਰਜ ਕਰਕੇ ਉਹਦੀ ਜਿਹੜੀ ਆ ਤਫਤੀਸ਼ ਅਮਲ ਵਿੱਚ ਲਿਆਂਦੀ ਸੀ, ਜਿਹਦੇ ਵਿੱਚ ਲੜਕੀ ਦੇ ਮਾਤਾ ਦੇ ਬਿਆਨਾਂ ਤੇ ਜਿਹੜੀ ਆ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਦਾ ਮੁੜ ਕੇ ਜੁਰਮ ਜਿਹੜਾ ਲਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜੀ ਆ ਲੜਕੀ ਬਰਾਮਦ ਹੋਣ ਤੋਂ ਬਾਅਦ ਜਿਹੜੇ ਉਹਦੇ ਕੋਰਟ ਦੇ ਵਿੱਚ ਜਿਹੜੇ ਆ ਬਿਆਨ ਕਰਾਏ ਗਏ, ਉਸ ਤੋਂ ਬਾਅਦ ਤਿੰਨ ਸੌ ਛਿਹੱਤਰ ਤੇ ਛੇ ਪਾਸਕੋ ਐਕਟ ਦਾ ਨਾਲ ਜਿਹੜਾ ਵਾਧਾ ਕੀਤਾ ਗਿਆ।
ਸਰ, ਦੋਸ਼ੀ ਦਾ ਨਾਮ ਕੀ ਹੈਗਾ ਤੇ ਇਹ ਲੜਕੀ ਨੂੰ ਕਿਸ ਤਰ੍ਹਾਂ ਲੈ ਗਿਆ?
ਇਹ ਦੋਸ਼ੀ ਦਾ ਨਾਮ ਇਹਨਾਂ ਦੇ ਗੁਆਂਢ ਦੇ ਵਿੱਚ ਹੀ ਰਹਿੰਦਾ ਆ ਦੋਸ਼ੀ ਅਹ ਬੱਲੂ ਰਾਜਪੂਤ ਤੇ ਪਿਤਾ ਦਾ ਨਾਮ ਰਾਮ ਪ੍ਰਕਾਸ਼ ਆ, ਜੋ ਆਂਢ ਗੁਆਂਢ ਦੇ ਵਿੱਚ ਰਹਿਣ ਕਰਕੇ ਜਿਹੜਾ ਆ ਅ, ਲੜਕੀ ਦੇ ਜਿਹੜੇ ਮਾਤਾ ਪਿਤਾ ਕੰਮ ਤੇ ਚਲ ਜਾਂਦੇ ਸੀ, ਉਸ ਨੂੰ ਜਿਹੜਾ ਧਮਕਾ ਕੇ ਆਪਣੇ ਨਾਲ ਲੈ ਗਿਆ ਬਰਗਲਾ ਕੇ, ਤੇ ਉਸ ਤੋਂ ਬਾਅਦ ਜਿਹੜਾ ਫਿਰ ਇਹਦੀ ਮਾਤਾ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ।
ਤੇ ਸਰ, ਇਹ ਵਿਆਹ ਵਗੈਰਾ ਦਾ ਝਾਂਸਾ ਦਿੱਤਾ ਸੀ ਜਾਂ ਹੋਰ ਕੋਈ ਝਾਂਸਾ ਦਿੱਤਾ ਸੀ ਇਹਨੇ?
ਬਿਲਕੁਲ ਵਿਆਹ ਵਿਆਹ ਦਾ ਵੀ ਝਾਂਸਾ ਦਿੱਤਾ ਸੀ, ਮੁੜ ਕੇ ਇਹਨੂੰ ਧਮਕਾਉਂਦਾ ਵੀ ਸੀ, ਮੈਂ ਇੱਦਾਂ ਕਰੂੰਗਾ, ਉੱਦਾਂ ਕਰੂੰਗਾ। ਉਹ ਲੜਕੀ ਜਿਹੜੀ ਨਾਬਾਲਗ ਹੋਣ ਕਰਕੇ ਜਿਹੜੀ ਉਹ ਡਰ ਗਈ ਤੇ ਉਹਨੇ ਹੁਣ ਗ੍ਰਿਫਤਾਰ ਕੀਤਾ ਹੈ ਜੀ। ਇਹਦਾ ਰਿਮਾਂਡ ਲੈ ਕੇ ਤੇ ਅਗਲੀ ਜਿਹੜੀ ਪੁੱਛਗਿੱਛ ਕਰਾਂਗੇ।
ਕੁਛ ਪਤਾ ਚੱਲਿਆ ਕਿ ਇਹ ਲੜਕੀ ਨੂੰ ਕਿੱਥੇ ਲਈ ਆਇਆ ਸੀ?
ਇਹ ਤਾਂ ਕਹਿਣ ਦੇ ਮੁਤਾਬਕ ਤਾਂ ਹਾਲੇ ਹਿਮਾਚਲ ਪ੍ਰਦੇਸ਼ ਦੱਸ ਰਿਹਾ ਜੀ, ਕੋਈ ਆਇਡੈਂਟੀਫਾਈ ਜਗ੍ਹਾ ਨਹੀਂ ਦੱਸ ਰਿਹਾ। ਇਹਦੀ ਜਿਹੜੀ ਪੁੱਛਗਿੱਛ ਉਹਨਾਂ ਦੇ ਨਾਲ ਸਖਤੀ ਨਾਲ ਕਰਾਂਗੇ ਤੇ ਉਸ ਦੇ ਹਿਸਾਬ ਨਾਲ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ।
ਕੋਈ ਰਿਸ਼ਤੇਦਾਰਾਂ ਦੇ ਲੱਗਿਆ ਸੀ ਹਿਮਾਚਲ ਦੇ ਵਿੱਚ ਜਾਂ ਕਿਸੇ ਹੋਟਲ ਵਗੈਰਾ 'ਚ ਗਿਆ, ਇਹ ਕੁਛ ਪਤਾ ਲੱਗਾ?
ਨਹੀਂ, ਇਹ ਇਹ ਨਹੀਂ ਹਲੇ ਪਤਾ ਲੱਗ ਰਿਹਾ। ਇਹਦਾ ਰਿਮਾਂਡ ਜਿਹੜਾ ਲੈ ਕੇ ਤਾਂ ਫਿਰ ਇਹਦੀ ਤਫਤੀਸ਼ ਕਰਾਂਗੇ, ਪੁੱਛਗਿੱਛ, ਫਿਰ ਜਿੱਥੇ ਕਿ ਇਹਨੂੰ ਕਰ ਦੱਸੂਗਾ ਫਿਰ ਉਹਦੀ ਜਿਹੜੀ ਹੈ, ਜੇ ਕਿਸੇ ਰਿਸ਼ਤੇਦਾਰ ਕੋਈ ਨੋਮੀਨੇਟ ਵਿੱਚ ਹੋਏ ਜਿਨ੍ਹਾਂ ਨੇ ਪਨਾਹ ਦਿੱਤੀ ਹੋਈ, ਉਹ ਵੀ ਨੋਮੀਨੇਟ ਕਰਾਂਗੇ।
ਹਾਂਜੀ ਸਰ, ਕੀ ਮਾਮਲਾ ਜੀ ਇਹ?
ਇੱਕ ਅ, ਲੜਕੀ ਨਾਬਾਲਗ ਸੀਗੀ ਜਿਹਦੀ ਪੰਦਰਾਂ ਸਾਲ ਨੌਂ ਮਹੀਨੇ ਕੁਝ ਉਮਰ ਸੀਗੀ, ਉਹ ਜਿਹਨੂੰ ਕੋਈ ਬਰਗਲਾ ਕੇ ਧਮਕਾ ਕੇ ਘਰੋਂ ਲੈ ਗਿਆ ਸੀਗਾ। ਉਹਦੇ ਤਹਿਤ ਉਹਦੀ ਪੀੜਤ ਦੀ ਮਾਤਾ ਦੇ ਬਿਆਨਾਂ ਤੇ ਮੁਕੱਦਮਾ ਨੰਬਰ ਪੱਚੀ ਦਰਜ ਕਰਕੇ ਉਹਦੀ ਜਿਹੜੀ ਆ ਤਫਤੀਸ਼ ਅਮਲ ਵਿੱਚ ਲਿਆਂਦੀ ਸੀ, ਜਿਹਦੇ ਵਿੱਚ ਲੜਕੀ ਦੇ ਮਾਤਾ ਦੇ ਬਿਆਨਾਂ ਤੇ ਜਿਹੜੀ ਆ ਤਿੰਨ ਸੌ ਤਰੇਹਠ, ਤਿੰਨ ਸੌ ਛਿਆਹਠ ਦਾ ਮੁੜ ਕੇ ਜੁਰਮ ਜਿਹੜਾ ਲਾਇਆ ਗਿਆ ਸੀ। ਉਸ ਤੋਂ ਬਾਅਦ ਜਿਹੜੀ ਆ ਲੜਕੀ ਬਰਾਮਦ ਹੋਣ ਤੋਂ ਬਾਅਦ ਜਿਹੜੇ ਉਹਦੇ ਕੋਰਟ ਦੇ ਵਿੱਚ ਜਿਹੜੇ ਆ ਬਿਆਨ ਕਰਾਏ ਗਏ, ਉਸ ਤੋਂ ਬਾਅਦ ਤਿੰਨ ਸੌ ਛਿਹੱਤਰ ਤੇ ਛੇ ਪਾਸਕੋ ਐਕਟ ਦਾ ਨਾਲ ਜਿਹੜਾ ਵਾਧਾ ਕੀਤਾ ਗਿਆ।
ਸਰ, ਦੋਸ਼ੀ ਦਾ ਨਾਮ ਕੀ ਹੈਗਾ ਤੇ ਇਹ ਲੜਕੀ ਨੂੰ ਕਿਸ ਤਰ੍ਹਾਂ ਲੈ ਗਿਆ?
ਇਹ ਦੋਸ਼ੀ ਦਾ ਨਾਮ ਇਹਨਾਂ ਦੇ ਗੁਆਂਢ ਦੇ ਵਿੱਚ ਹੀ ਰਹਿੰਦਾ ਆ ਦੋਸ਼ੀ ਅਹ ਬੱਲੂ ਰਾਜਪੂਤ ਤੇ ਪਿਤਾ ਦਾ ਨਾਮ ਰਾਮ ਪ੍ਰਕਾਸ਼ ਆ, ਜੋ ਆਂਢ ਗੁਆਂਢ ਦੇ ਵਿੱਚ ਰਹਿਣ ਕਰਕੇ ਜਿਹੜਾ ਆ ਅ, ਲੜਕੀ ਦੇ ਜਿਹੜੇ ਮਾਤਾ ਪਿਤਾ ਕੰਮ ਤੇ ਚਲ ਜਾਂਦੇ ਸੀ, ਉਸ ਨੂੰ ਜਿਹੜਾ ਧਮਕਾ ਕੇ ਆਪਣੇ ਨਾਲ ਲੈ ਗਿਆ ਬਰਗਲਾ ਕੇ, ਤੇ ਉਸ ਤੋਂ ਬਾਅਦ ਜਿਹੜਾ ਫਿਰ ਇਹਦੀ ਮਾਤਾ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ।
ਤੇ ਸਰ, ਇਹ ਵਿਆਹ ਵਗੈਰਾ ਦਾ ਝਾਂਸਾ ਦਿੱਤਾ ਸੀ ਜਾਂ ਹੋਰ ਕੋਈ ਝਾਂਸਾ ਦਿੱਤਾ ਸੀ ਇਹਨੇ?
ਬਿਲਕੁਲ, ਵਿਆਹ ਵਿਆਹ ਦਾ ਵੀ ਝਾਂਸਾ ਦਿੱਤਾ ਸੀ, ਮੁੜ ਕੇ ਇਹਨੂੰ ਧਮਕਾਉਂਦਾ ਵੀ ਸੀ, ਮੈਂ ਇੱਦਾਂ ਕਰੂੰਗਾ, ਇੱਦਾਂ ਕਰੂੰਗਾ। ਉਹ ਲੜਕੀ ਜਿਹੜੀ ਨਾਬਾਲਗ ਹੋਣ ਕਰਕੇ ਜਿਹੜੀ ਉਹ ਡਰ ਗਈ ਤੇ ਉਹਨੇ ਹੁਣ ਗ੍ਰਿਫਤਾਰ ਕੀਤਾ ਹੈ ਜੀ। ਇਹਦਾ ਰਿਮਾਂਡ ਲੈ ਕੇ ਤੇ ਅਗਲੀ ਜਿਹੜੀ ਪੁੱਛਗਿੱਛ ਕਰਾਂਗੇ।
ਕੁਛ ਪਤਾ ਚੱਲਿਆ ਕਿ ਇਹ ਲੜਕੀ ਨੂੰ ਕਿੱਥੇ ਲਈ ਆਇਆ ਸੀ?
ਇਹ ਤਾਂ ਕਹਿਣ ਦੇ ਮੁਤਾਬਕ ਤਾਂ ਹਾਲੇ ਹਿਮਾਚਲ ਪ੍ਰਦੇਸ਼ ਦੱਸ ਰਿਹਾ ਜੀ, ਕੋਈ ਆਇਡੈਂਟੀਫਾਈ ਜਗ੍ਹਾ ਨਹੀਂ ਦੱਸ ਰਿਹਾ। ਇਹਦੀ ਜਿਹੜੀ ਪੁੱਛਗਿੱਛ ਉਹਨਾਂ ਦੇ ਨਾਲ ਸਖਤੀ ਨਾਲ ਕਰਾਂਗੇ ਤੇ ਉਸ ਦੇ ਹਿਸਾਬ ਨਾਲ ਜਿਹੜੀ ਅਗਲੀ ਤਫਤੀਸ਼ ਅਮਲ ਵਿੱਚ ਲਿਆਵਾਂਗੇ।
ਕੋਈ ਰਿਸ਼ਤੇਦਾਰਾਂ ਦੇ ਲੱਗਿਆ ਸੀ ਹਿਮਾਚਲ ਦੇ ਵਿੱਚ ਜਾਂ ਕਿਸੇ ਹੋਟਲ ਵਗੈਰਾ 'ਚ ਗਿਆ, ਇਹ ਕੁਛ ਪਤਾ ਲੱਗਾ?
ਇਹ ਇਹ ਨਹੀਂ ਹਲੇ ਪਤਾ ਲੱਗ ਰਿਹਾ। ਇਹਦਾ ਰਿਮਾਂਡ ਜਿਹੜਾ ਲੈ ਕੇ ਤਾਂ ਫਿਰ ਇਹਦੀ ਤਫਤੀਸ਼ ਕਰਾਂਗੇ, ਪੁੱਛਗਿੱਛ, ਫਿਰ ਜਿੱਥੇ ਕਿ ਇਹਨੂੰ ਕਰ ਦੱਸੂਗਾ ਫਿਰ ਉਹਦੀ ਜਿਹੜੀ ਹੈ, ਜੇ ਕਿਸੇ ਰਿਸ਼ਤੇਦਾਰ ਕੋਈ ਨੋਮੀਨੇਟ ਵਿੱਚ ਹੋਏ ਜਿਨ੍ਹਾਂ ਨੇ ਪਨਾਹ ਦਿੱਤੀ ਹੋਈ, ਉਹ ਵੀ ਨੋਮੀਨੇਟ ਕਰਾਂਗੇ।